ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਰਾਧਾ ਸੁਆਮੀ ਨਿਰੰਕਾਰੀ ਆਦਿ। ਅੰਕ ਉੱਨੀ। ਜਿਸ ਨੇ ਸ਼ਰਾਬ ਛੱਡਣੀ ਹੋਵੇ ਉਹ ਗੁਰਦੁਆਰੇ ਨਹੀਂ ਜਾਂਦਾ, ਰਾਧਾ ਸੁਆਮੀਆਂ ਦੇ ਡੇਰੇ ਤੇ ਜਾਂਦਾ ਹੈ। ਹਾਲਾਂਕਿ ਸ਼ਰਾਬ ਪੀਣੀ ਤਾਂ ਗੁਰਦੁਆਰੇ ਵੀ ਨਹੀਂ ਦੱਸਦੇ, ਉੱਥੇ ਵੀ ਸ਼ਰਾਬ ਨੂੰ ਮਾੜਾ ਹੀ ਕਹਿੰਦੇ ਹਨ। ਫਿਰ ਕੋਈ ਰਾਧਾ ਸੁਆਮੀਆਂ ਦੇ ਡੇਰੇ ਤੇ ਕਿਉਂ ਜਾਂਦਾ ਹੈ? ਕਿਉਂਕਿ ਉਹਨਾਂ ਨੇ ਲੋਕਾਂ ਵਿੱਚ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਉਸ ਧਰਮ ਵਿੱਚ ਸ਼ਰਾਬ ਨਹੀਂ ਪੀਤੀ ਜਾਂਦੀ। ਮਾਲਵੇ ਵਿੱਚ ਜਿਹੜਾ ਮਲਵਈ ਸ਼ਰਾਬ ਨਾ ਪੀਂਦਾ ਹੋਵੇ, ਦੂਜੇ ਕਹਿਣਗੇ ਉਹ ਤਾਂ ਬਾਈ ਜਮਾ ਰਾਧਾ ਸੁਆਮੀ ਹੋ ਗਿਆ। ਪਰ ਦੂਜੇ ਪਾਸੇ ਕਈ ਲੋਕ ਹਾਸੇ ਨਾਲ ਇਹ ਵੀ ਕਹਿ ਦਿੰਦੇ ਹਨ, ਰਾਧਾ ਸੁਆਮੀ ਪਊਆ ਸਵੇਰੇ ਅਧੀਆ ਸ਼ਾਮੀ। ਮਜੀਠਾ ਰੋਡ ਤੇ ਪਿੰਡ ਨਾਗਾ ਵਿੱਚ ਇੱਕ ਰਾਧਾ ਸੁਆਮੀ ਪਰਿਵਾਰ ਦੇ ਤੂੜੀ ਦੇ ਸੋਲਾਂ ਕੁੱਪਾਂ ਯਾਨੀ ਮੂਸਲਾਂ ਨੂੰ ਅੱਗ ਲੱਗ ਗਈ। ਪਿੰਡ ਦੇ ਇੱਕ ਪਰਿਵਾਰ ਜਿਨ੍ਹਾਂ ਨਾਲ ਰਾਧਾ ਸੁਆਮੀ ਪਰਿਵਾਰ ਦੀ ਲੱਗਦੀ ਸੀ ਦੇ ਮੁੰਡੇ ਤੇ ਕੁੱਪਾਂ ਨੂੰ ਅੱਗ ਲਾਉਣ ਦਾ ਇਲਜ਼ਾਮ ਲੱਗਾ। ਮੁੰਡੇ ਦੇ ਘਰ ਵਾਲਿਆਂ ਉਹਨੂੰ ਭੱਜ ਜਾਣ ਦੀ ਸਲਾਹ ਦਿੱਤੀ ਤਾਂ ਕਿ ਪੁਲਿਸ ਦਾ ਬੇਲੋੜਾ ਕੁਟਾਪਾ ਨਾ ਚੜ੍ਹ ਜਾਵੇ, ਪਰ ਉਹ ਮੁੰਡਾ ਘਰੋਂ ਨਾ ਭੱਜਿਆ ਕਿਉਂਕਿ ਉਹ ਸੱਚਾ ਸੀ। ਇਸੇ ਲਈ ਉਹਨੇ ਸਿਰ ਤੇ ਆਏ ਸੰਕਟ ਅੱਗੇ ਖਲੋਣ ਦਾ ਫੈਸਲਾ ਕੀਤਾ। ਪਿੰਡ ਦੇ ਲੋਕਾਂ ਨੂੰ ਵੀ ਪਤਾ ਸੀ ਕਿ ਮੁੰਡਾ ਬੇਕਸੂਰ ਹੈ, ਪਰ ਉਧਰ ਰਾਧਾ ਸੁਆਮੀ ਡੇਰੇ ਵਾਲੇ ਬਾਬੇ ਦਾ ਵੀ ਸਰਕਾਰੀ ਦਰਬਾਰੇ ਇੰਨਾ ਕੁ ਅਸਰ ਰਸੂਖ ਹੈ ਕਿ ਬਿਆਸ ਤੇ ਮਜੀਠਾ ਥਾਣਿਆਂ ਨਾਲ ਸੰਬੰਧਿਤ ਸਿਪਾਹੀ ਵੀ ਬਾਬੇ ਨੂੰ ਪੁੱਛੇ ਬਗੈਰ ਘਰ ਨਹੀਂ ਜਾਂਦਾ। ਪੁਲਿਸ ਆਈ, ਥਾਣੇਦਾਰ ਨੇ ਸਾਰਾ ਪਿੰਡ ਇਕੱਠਾ ਕਰ ਲਿਆ। ਮੁੰਡਾ ਪੜ੍ਹਿਆ ਲਿਖਿਆ ਸੀ। ਉਹਨੇ ਪੁਲਿਸ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਮੌਕੇ ਤੇ ਚੱਲਣ ਦੀ ਬੇਨਤੀ ਕੀਤੀ ਜਿੱਥੇ ਕੁੱਪ ਸੜੇ ਸਨ। ਲਾਲ ਲਾਲ ਡੇਲੇ ਕੱਢਦਾ ਪੁਲਿਸ ਇੰਸਪੈਕਟਰ ਇਹ ਗੱਲ ਮੰਨ ਤਾਂ ਗਿਆ, ਪਰ ਉਸ ਨੂੰ ਵੱਡੇ ਅਫਸਰਾਂ ਨੇ ਹੁਕਮ ਇਹ ਦਿੱਤਾ ਸੀ ਕਿ ਰਾਧਾ ਸੁਆਮੀ ਦੇ ਪਰਿਵਾਰ ਨਾਲ ਵਿਰੋਧਤਾ ਵਾਲੇ ਪਰਿਵਾਰ ਨੂੰ ਰਗੜਾ ਲਾਉਣਾ ਹੀ ਲਾਉਣਾ ਹੈ। ਮੌਕੇ ਤੇ ਜਾ ਕੇ ਪੜ੍ਹੇ ਲਿਖੇ ਲੜਕੇ ਨੇ ਸਾਰਾ ਪਾਸਾ ਹੀ ਪਲਟ ਕੇ ਰੱਖ ਦਿੱਤਾ। ਉਸਨੇ ਇਹ ਕਹਿ ਕੇ ਸਾਰੇ ਸੁੰਨ ਕਰ ਦਿੱਤੇ ਕਿ ਅੱਗ ਇਹਨਾਂ ਰਾਧਾ ਸੁਆਮੀਆਂ ਕੋਲੋਂ ਆਪ ਲੱਗੀ ਹੈ। ਇਹ ਰਾਧਾ ਸੁਆਮੀ ਸ਼ਰਾਬ ਕੱਢ ਰਹੇ ਸਨ। ਜਦੋਂ ਸ਼ਰਾਬ ਕੱਢੀ ਗਈ ਤੇ ਕੰਮ ਨਿਬੜ ਗਿਆ ਤਾਂ ਇਹਨਾਂ ਨੇ ਲਾਹਣ ਵਗੈਰਾ ਟਿਕਾਣੇ ਲਾ ਕੇ ਬਲਦੀ ਅੱਗ ਤੇ ਪਾਣੀ ਪਾ ਕੇ ਬੁਝਾ ਦਿੱਤੀ, ਪਰ ਕਿਤੇ ਇੱਕ ਅੱਧੀ ਚੰਗਿਆੜੀ ਬਲਦੀ ਰਹਿ ਗਈ। ਤੂੜੀ ਦੀ ਅੱਗ ਦੀ ਇਹ ਵਿਸ਼ੇਸ਼ਤਾ ਹੈ ਕਿ ਛੇਤੀ ਕਿਤੇ ਬੁਝਦੀ ਨਹੀਂ ਤੇ ਹਵਾ ਪੈਣ ਨਾਲ ਫਿਰ ਸੁਲਗ ਪੈਂਦੀ ਹੈ। ਸ਼ਰਾਬ ਦੀ ਭੱਠੀ ਦੀਆਂ ਇੱਟਾਂ ਵੀ ਮੌਕੇ ਤੇ ਮੌਜੂਦ ਸਨ। ਆੜ ਵਿੱਚ ਡੁੱਲ੍ਹੀ ਹੋਈ ਤਾਜ਼ੀ ਲਾਹਣ ਦੀ ਪਰਤ ਵੀ ਬਕਾਇਦਾ ਮਿੱਟੀ ਤੇ ਘਾਹ ਉੱਤੇ ਮੌਜੂਦ ਸੀ। ਅੱਗ ਪਹਿਲਾਂ ਜ਼ਮੀਨ ਤੇ ਰੇਂਗਦੀ ਰੇਂਗਦੀ ਇੱਕ ਕੁੱਪ ਨੂੰ ਲੱਗੀ, ਫਿਰ ਨਾਲ ਨਾਲ ਦੇ ਸਾਰੇ ਕੁੱਪਾਂ ਨੂੰ ਲੱਗ ਗਈ। ਥਾਣੇਦਾਰ ਦਾ ਰਵੱਈਆ ਫਟ ਬਦਲ ਗਿਆ। ਉਸ ਮੁੰਡੇ ਨੇ ਕਿਹਾ, ਥਾਣੇਦਾਰ ਸਾਹਿਬ ਆਖੋ ਤਾਂ ਕੱਲ੍ਹ ਦੀ ਕੱਢੀ ਹੋਈ ਸ਼ਰਾਬ ਵੀ ਬਰਾਮਦ ਕਰਵਾ ਸਕਦਾ। ਪੁਲਿਸ ਨੂੰ ਕਰਨੀ ਹੀ ਪੈਣੀ ਸੀ। ਕਣਕ ਦੀਆਂ ਬੋਰੀਆਂ ਦੀ ਠੇਕੀ ਵਿੱਚੋਂ ਸ਼ਰਾਬ ਵੀ ਬਰਾਮਦ ਹੋ ਗਈ। ਕੇਸ ਦਾ ਕੀ ਬਣਿਆ ਇਹ ਗੱਲ ਤਾਂ ਛੱਡੋ, ਪਰ ਵੇਖਣ ਵਾਲੀ ਗੱਲ ਤਾਂ ਇਹ ਹੈ ਕਿ ਰਾਧਾ ਸੁਆਮੀਆਂ ਨੇ ਸ਼ਰਾਬ ਕੀ ਕਰਨੀ ਸੀ। ਸਿਰਫ ਇੱਕ ਛੋਟੇ ਮੁੰਡੇ ਤੋਂ ਬਗੈਰ ਸਾਰੇ ਟੱਬਰ ਵਿੱਚੋਂ ਕੋਈ ਵੀ ਸ਼ਰਾਬ ਨੂੰ ਹੱਥ ਨਹੀਂ ਸੀ ਲਾਉਂਦਾ, ਪਰ ਉਹ ਮੁੰਡਾ ਤਾਂ ਕਈਆਂ ਦਿਨਾਂ ਦਾ ਘਰ ਹੀ ਨਹੀਂ ਸੀ। ਅਸਲ ਗੱਲ ਇਹ ਸੀ ਕਿ ਉਹ ਪਰਿਵਾਰ ਤਾਂ ਸ਼ਰਾਬ ਨਹੀਂ ਪੀਂਦਾ, ਪਰ ਉਹਨਾਂ ਦੇ ਅੱਗੋਂ ਰਿਸ਼ਤੇਦਾਰ ਸਾਰੇ ਪੀਂਦੇ ਸਨ। ਮੁੰਡਿਆਂ ਦੇ ਸਹੁਰੇ, ਸਾਲੇ, ਕੁੜੀਆਂ ਦੇ ਸਹੁਰੇ, ਪਤੀ ਤੇ ਉਹਨਾਂ ਦੇ ਦਿਓਰ, ਜੇਠ, ਮਾਸੜ, ਫੁੱਫੜ, ਸਭ ਪੀਣ ਵਾਲੇ ਸਨ। ਪੰਜਾਬ ਦੇ ਪੇਂਡੂ ਸਮਾਜ ਵਿੱਚ ਆਪ ਭਾਵੇਂ ਕੋਈ ਨਾ ਪੀਂਦਾ ਹੋਵੇ, ਪਰ ਰਿਸ਼ਤੇਦਾਰਾਂ ਨੂੰ ਪਿਆਉਣੀ ਹੀ ਪੈਂਦੀ ਹੈ, ਨਹੀਂ ਤਾਂ ਕੋਈ ਰਿਸ਼ਤੇਦਾਰ ਮਿਲਣ ਹੀ ਨਹੀਂ ਆਉਂਦਾ ਤੇ ਨਾ ਹੀ ਵਿਆਹ ਸ਼ਾਦੀ ਤੇ ਆਉਂਦਾ ਹੈ। ਜੇ ਕੋਈ ਆਵੇ ਤਾਂ ਮਰੇ ਤੇ ਭਾਵੇਂ ਆ ਜਾਵੇ। ਕਈ ਵਾਰ ਤਾਂ ਪ੍ਰਾਹੁਣੇ ਮੰਗ ਕੇ ਵੀ ਸ਼ਰਾਬ ਪੀਂਦੇ ਹਨ ਤੇ ਜੇ ਘਰ ਵਾਲਾ ਨਾ ਪਿਆਵੇ ਤਾਂ ਭੰਡਣੀ ਕਰਦੇ ਹਨ। ਇੱਕ ਵਾਰ ਕਿਸੇ ਪਿੰਡ ਦਾ ਇੱਕ ਬੰਦਾ ਤਾਰਿਆਂ ਦੀ ਛਾਵੇਂ ਹੀ ਘਰੋਂ ਤੁਰ ਪਿਆ ਤਾਂ ਕਿ ਧੁੱਪ ਚੜ੍ਹਨ ਤੋਂ ਪਹਿਲਾਂ ਹੀ ਟਿਕਾਣੇ ਤੇ ਪਹੁੰਚਿਆ ਜਾ ਸਕੇ। ਦਿਨ ਚੜ੍ਹ ਗਿਆ, ਧੁੱਪ ਨਿਕਲ ਆਈ। ਕਿਸੇ ਪਿੰਡ ਵਿੱਚੋਂ ਦੀ ਲੰਘ ਰਿਹਾ ਸੀ ਕਿ ਰਾਹ ਵਿੱਚ ਫੂੜੀ ਵਿਛੀ ਹੋਈ ਸੀ। ਉਹ ਬੰਦਾ ਵੀ ਥੱਕ ਚੁੱਕਾ ਸੀ ਤੇ ਨਾਲੇ ਮਰਗ ਦਾ ਅਫਸੋਸ ਤਾਂ ਹਰ ਇੱਕ ਨੂੰ ਕਰਨਾ ਹੀ ਬਣਦਾ। ਉਹ ਵੀ ਫੂੜੀ ਤੇ ਬਹਿ ਗਿਆ ਤੇ ਪੁੱਛਿਆ, ਕੀ ਗੱਲ ਹੋਈ, ਕੌਣ ਗੁਜ਼ਰ ਗਿਆ ਹੈ ਭਾਊ? ਫੂੜੀ ਤੇ ਬੈਠੇ ਬੰਦੇ ਨੇ ਕਿਹਾ, ਜੀ ਸਾਡਾ ਭਰਾ ਸੀ ਵੱਡਾ, ਗੁਜ਼ਰ ਗਿਆ ਪਰਸੋਂ। ਉਸ ਰਾਹੀ ਨੇ ਪੁੱਛਿਆ, ਬਿਮਾਰ ਠਮਾਰ ਸੀ? ਨਹੀਂ ਜੀ, ਬਿਮਾਰ ਵੀ ਐਡਾ ਕੋਈ ਨਹੀਂ ਹੋਇਆ। ਉਸਨੇ ਫਿਰ ਪੁੱਛਿਆ, ਕੋਈ ਲੜਾਈ ਪੜਾਈ ਹੋ ਗਈ ਸੀ? ਨਹੀਂ ਜੀ, ਉਹ ਵਿਚਾਰਾ ਤੇ ਭਲਾ ਮਾਨਸ ਹੀ ਬੜਾ ਸੀ। ਕੋਈ ਨਸ਼ਾ ਪੱਤਾ ਕਰਦਾ ਸੀ? ਕਿਉਂਕਿ ਮਰ ਜਾਣ ਦੇ ਤਾਂ ਇਹੀ ਕਾਰਨ ਹੁੰਦੇ ਹਨ। ਪਿੰਡ ਵਾਲਿਆਂ ਨੇ ਕਿਹਾ, ਉਹ ਨਾ ਜੀ ਨਾ, ਨਾ ਮੀਟ ਨਾ ਸ਼ਰਾਬ, ਨਸ਼ਾ ਤੇ ਵਿਚਾਰਾ ਕੋਈ ਕਰਦਾ ਹੀ ਨਹੀਂ ਸੀ। ਉਹ ਰਾਹੀ ਪਰਨਾ ਮੋਢੇ ਤੇ ਸੁੱਟ ਕੇ ਉੱਠਿਆ ਤੇ ਤੁਰਿਆ ਜਾਂਦਾ ਕਹਿਣ ਲੱਗਿਆ, ਮਰਿਆ ਤੇ ਫਿਰ ਚਰੋਕਣਾ ਹੀ ਸੀ, ਅੱਜ ਤੇ ਅਫਸੋਸ ਹੀ ਕਰਨ ਡਏ ਹੋਏ ਕਿ ਜੁਆਈਆਂ ਭਾਈਆਂ ਤੇ ਨਿੱਘ ਦੇ ਸਾਕਾਂ ਦੇ ਆਉਣ ਤੇ ਘਰ ਵਿੱਚ ਮਾਸ ਵੀ ਰਿੱਝਦਾ ਤੇ ਸ਼ਰਾਬ ਵੀ ਉੱਡਦੀ ਹੈ। ਪੰਜਾਬ ਦਾ ਸਾਰਾ ਸਮਾਜ ਇੱਕ ਤਰ੍ਹਾਂ ਨਾਲ ਮਿਲਗੋਭਾ ਜਿਹਾ ਬਣ ਗਿਆ ਹੈ। ਕਈ ਥਾਈਂ ਤਾਂ ਰਾਧਾ ਸੁਆਮੀ ਵੀ ਰਿਸ਼ਤੇਦਾਰਾਂ ਦੇ ਪ੍ਰਭਾਵ ਵਿੱਚ ਆ ਕੇ ਪੀਣ ਲੱਗ ਪੈਂਦੇ ਹਨ ਤੇ ਕਿਤੇ ਪੀਣ ਵਾਲੇ ਰਾਧਾ ਸੁਆਮੀਆਂ ਦੇ ਪ੍ਰਭਾਵ ਥੱਲੇ ਆ ਕੇ ਰਾਧਾ ਸੁਆਮੀ ਬਣ ਜਾਂਦੇ ਨੇ। ਪਰ ਇਹ ਗਿਣਤੀ ਐਵੇਂ ਕੁਝ ਫੀਸਦ ਤੋਂ ਵੱਧ ਨਹੀਂ ਹੁੰਦੀ। ਅੱਜ ਪੰਜਾਬ ਦੇ ਛੋਟੇ ਤੋਂ ਛੋਟੇ ਕਸਬੇ ਵਿੱਚ ਵੀ ਰਾਧਾ ਸੁਆਮੀ ਡੇਰਾ ਸਥਾਪਿਤ ਹੋ ਚੁੱਕਾ ਹੈ ਤੇ ਪੂਰਾ ਪੰਜਾਬ ਉਹਨਾਂ ਨੇ ਰਾਧਾ ਸੁਆਮੀ ਡੇਰਿਆਂ ਨਾਲ ਢੱਕ ਲਿਆ ਹੈ। ਇਸ ਪਿੱਛੇ ਕਿੱਡਾ ਵੱਡਾ ਜਾਲ ਹੈ, ਇਸ ਤੇ ਵੀ ਵਿਚਾਰ ਕਰਦੇ ਹਾਂ। ਲੋਕ ਰਾਧਾ ਸੁਆਮੀਆਂ ਵੱਲ ਕਿਵੇਂ ਖਿੱਚੇ ਜਾਂਦੇ ਹਨ, ਇਹ ਵੀ ਵਿਚਾਰਨ ਵਾਲੀ ਗੱਲ ਹੈ। ਉੱਨੀ ਸੌ ਸਤਾਨਵੇਂ ਅਠਾਨਵੇਂ ਦੀ ਗੱਲ ਹੈ। ਇੱਟਾਂ ਦੇ ਭਾਅ ਬਹੁਤ ਵੱਧ ਗਏ ਸਨ ਤੇ ਚੰਗੀ ਇੱਟ ਮਿਲਦੀ ਵੀ ਘੱਟ ਹੀ ਸੀ। ਮੇਰਾ ਧੰਦਾ ਵੀ ਮਕਾਨ ਬਣਾਉਣ ਨਾਲ ਸੰਬੰਧਿਤ ਹੈ। ਇਸ ਲਈ ਜਿਵੇਂ ਅਰਬ ਦੇਸ਼ਾਂ ਵਿੱਚ ਸੀਮੈਂਟ ਦੇ ਤਬੂਕਾਂ ਨਾਲ ਉਸਾਰੀ ਕਰਦੇ ਹਨ, ਮੈਂ ਵੀ ਇਸੇ ਤਰ੍ਹਾਂ ਦੇ ਤਬੂਕ ਬਣਾਉਣਾ ਚਾਹੁੰਦਾ ਸਾਂ। ਪਰ ਇਹ ਜਾਣਕਾਰੀ ਕਿੱਥੋਂ ਮਿਲੇ, ਇਹ ਇੱਕ ਸਮੱਸਿਆ ਸੀ। ਮੈਨੂੰ ਇੱਕ ਰਾਧਾ ਸੁਆਮੀ ਨੇ ਦੱਸਿਆ ਕਿ ਬਿਆਸ ਡੇਰੇ ਦੀ ਆਪਣੀ ਤਬੂਕ ਬਣਾਉਣ ਦੀ ਫੈਕਟਰੀ ਹੈ ਤੇ ਉੱਥੇ ਇਕੱਲੇ ਤਬੂਕ ਹੀ ਨਹੀਂ ਬਣਦੇ, ਇਮਾਰਤ ਸਾਜੀ ਦਾ ਹੋਰ ਵੀ ਹਰ ਤਰ੍ਹਾਂ ਦਾ ਸਮਾਨ ਤਿਆਰ ਹੁੰਦਾ ਹੈ। ਸੀਮੈਂਟ ਦੀਆਂ ਚਾਦਰਾਂ ਤੋਂ ਲੈ ਕੇ ਜਾਲੀਆਂ, ਆਰਜੀ ਪਿਲਰ, ਸਨੋਸਮ, ਇਨੈਮਲ ਪੇਂਟ ਤੇ ਗੱਲ ਕੀ, ਉਹ ਸਭ ਕੁਝ ਹੀ ਬਣਦਾ ਜੋ ਮਕਾਨ ਬਣਾਉਣ ਲਈ ਵਰਤੋਂ ਵਿੱਚ ਆਉਂਦਾ ਹੈ। ਦੋ ਰਾਧਾ ਸੁਆਮੀ ਜੋ ਉਸ ਡੇਰੇ ਦੇ ਖਾਸ ਵਿਅਕਤੀ ਸਨ, ਮੈਨੂੰ ਡੇਰੇ ਤੇ ਲੈ ਗਏ। ਪਹਿਲਾਂ ਮੈਂ ਕਦੇ ਉੱਥੇ ਨਹੀਂ ਸੀ ਗਿਆ।
ਮੇਰੇ ਕੋਲ ਸੈਲੋ ਡੈਵੀਓ ਕਾਰ ਸੀ, ਜਿਸ ਦੇ ਅੱਗੇ ਨੰਬਰ ਪਲੇਟ ਤੇ ਛੋਟੇ-ਛੋਟੇ ਅੱਖਰਾਂ ਵਿੱਚ ਚੇਅਰਮੈਨ ਵਰਲਡ ਸਿੱਖ ਕੌਂਸਲ ਲਿਖਿਆ ਹੋਇਆ ਸੀ। ਭਾਵੇਂ ਲਿਖਾਉਣ ਦਾ ਹੋਰ ਕੋਈ ਫਾਇਦਾ ਤਾਂ ਨਹੀਂ, ਪਰ ਚੰਡੀਗੜ੍ਹ ਵਗੈਰਾ ਜਾਈਏ ਤਾਂ ਮਾਮੂਲੀ ਜਿਹਾ ਫਰਕ ਪੈ ਜਾਂਦਾ ਤੇ ਟ੍ਰੈਫਿਕ ਵਾਲੇ ਜ਼ਰਾ ਘੱਟ ਪਰੇਸ਼ਾਨ ਕਰਦੇ ਹਨ ਜਾਂ ਪੈਸੇ ਲੈਣ ਦੀ ਆਸ ਛੱਡ ਕੇ ਜਾ ਲੈਣ ਦਿੰਦੇ ਹਨ। ਜਦੋਂ ਕਾਰ ਗੇਟ ਦੇ ਅੱਗੇ ਜਾ ਕੇ ਰੁਕੀ ਤਾਂ ਅੰਦਰ ਦਾ ਦ੍ਰਿਸ਼ ਇਸ ਤਰ੍ਹਾਂ ਦਾ ਹੈ ਜਿਵੇਂ ਕੋਈ ਯੂਨੀਵਰਸਿਟੀ ਜਾਂ ਪੁਰਾਣੇ ਰਾਜੇ ਮਹਾਰਾਜਿਆਂ ਦਾ ਮਹੱਲ ਹੋਵੇ। ਜੀਟੀ ਰੋਡ ਤੋਂ ਲੈ ਕੇ ਚੌੜੀ ਤੇ ਸਾਫ਼ ਸੁਥਰੀ ਸੜਕ ਡੇਰੇ ਵੱਲ ਜਾਂਦੀ ਹੈ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਬਿਆਸ ਸ਼ਹਿਰ ਜੀਟੀ ਰੋਡ ਤੇ ਨਹੀਂ, ਇੱਧਰ ਵਸਿਆ ਹੋਇਆ। ਕਾਰ ਰੁਕੀ ਵੇਖ ਕੇ ਡੇਰੇ ਦੇ ਇੱਕ ਬੰਦੇ ਨੇ ਝੱਟ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਬੜੇ ਸਲੀਕੇ ਨਾਲ ਫਤਿਹ ਬੁਲਾ ਕੇ ਗੱਲਾਂ ਕਰਨ ਲੱਗ ਪਿਆ। ਬਸ ਥੋੜ੍ਹੀ ਦੇਰ ਪਿੱਛੋਂ ਇੱਕ ਜਿਪਸੀ ਗੱਡੀ ਆ ਕੇ ਸਾਡੀ ਗੱਡੀ ਦੇ ਅੱਗੇ ਲੱਗ ਗਈ, ਜਿਵੇਂ ਕਿਸੇ ਨੂੰ ਐਸਕੌਰਟ ਕਰਕੇ ਲੈ ਜਾਣਾ ਹੋਵੇ। ਸੁਭਾਅ ਅਨੁਸਾਰ ਮੈਨੂੰ ਇਹ ਬੜਾ ਖਲਜਗਨ ਜਿਹਾ ਲੱਗਾ। ਅੱਗੇ ਜਾ ਕੇ ਜਦੋਂ ਗੱਡੀ ਖਿਲਾਰ ਕੇ ਮੈਂ ਨਿਗਾਹ ਮਾਰੀ ਤਾਂ ਮੈਟਲ ਡਿਟੈਕਟਰ ਦਾ ਦਰਵਾਜ਼ਾ ਜਿਹਾ ਬਣਿਆ ਹੋਇਆ ਨਜ਼ਰ ਆਇਆ। ਮੈਂ ਨਾ ਤਾਂ ਕਿਰਪਾਨ ਹੀ ਲਾਹੁਣੀ ਸੀ ਤੇ ਨਾ ਹੀ ਮੇਰਾ ਕਿਸੇ ਨਾਲ ਉਲਝਣ ਦਾ ਵਿਚਾਰ ਸੀ, ਇਸ ਲਈ ਮੈਂ ਆਪਣਾ ਇਰਾਦਾ ਇੱਕ ਤਰ੍ਹਾਂ ਨਾਲ ਬਦਲ ਹੀ ਲਿਆ ਤੇ ਕਾਰ ਦੇ ਦਰਵਾਜ਼ੇ ਕੋਲ ਖਲੋਤੇ ਬੰਦੇ ਨੂੰ ਕਿਹਾ, ਚਲੋ ਫੇਰ ਕਦੇ ਸਹੀ। ਉਹ ਕਹਿਣ ਲੱਗਾ, ਓ ਜੀ ਕੀ ਗੱਲ, ਕੋਈ ਪਰੇਸ਼ਾਨੀ ਹੈ? ਮੈਂ ਕਿਹਾ, ਮੈਂ ਕਿਰਪਾਨ ਪਾਈ ਹੋਈ ਆ, ਇੱਕ ਮੇਰੇ ਕੋਲ ਰਿਵਾਲਵਰ ਵੀ ਹੈ। ਤੁਹਾਡਾ ਪ੍ਰਬੰਧ ਬੜੀ ਤਕੜੀ ਸੁਰੱਖਿਆ ਯਾਨੀ ਸਿਕਿਉਰਿਟੀ ਜਿਹੀ ਦਾ ਲੱਗ ਰਿਹਾ। ਨਾਲੇ ਕੋਈ ਐਡਾ ਜ਼ਰੂਰੀ ਵੀ ਨਹੀਂ, ਮੈਂ ਤਾਂ ਤੁਹਾਡਾ ਤਬੂਕ ਬਣਾਉਣ ਵਾਲਾ ਢਾਂਚਾ ਹੀ ਵੇਖਣਾ ਸੀ। ਪਤਾ ਨਹੀਂ ਉਹ ਵੀ ਤੁਸੀਂ ਕਿਸੇ ਬਾਹਰਲੇ ਨੂੰ ਵਿਖਾਉਂਦੇ ਹੋ ਕਿ ਨਹੀਂ। ਉਹ ਬੰਦਾ ਤੇ ਉਸ ਨਾਲ ਖਲੋਤੇ ਹੋਰ ਚਾਰ ਪੰਜ ਸੇਵਾਦਾਰ ਇਕੱਠੇ ਬੋਲ ਪਏ, ਹੋ ਨਹੀਂ ਨਹੀਂ ਜੀ, ਤੁਹਾਨੂੰ ਸਭ ਕੁਝ ਵਿਖਾ ਦਿਆਂਗੇ, ਬਿਲਕੁਲ ਐਸੀ ਕੋਈ ਗੱਲ ਨਹੀਂ। ਕਿਰਪਾਨ ਤਾਂ ਸਾਡੇ ਡੇਰੇ ਦੇ ਅੰਦਰ ਵੀ ਲੋਕ ਪਾਈ ਫਿਰਦੇ ਆ, ਕਿਰਪਾਨ ਨੂੰ ਇੱਥੇ ਬਿਲਕੁਲ ਨਹੀਂ ਰੋਕਿਆ ਜਾਂਦਾ। ਰਹੀ ਰਿਵਾਲਵਰ ਦੀ ਗੱਲ ਤਾਂ ਆਪ ਜੀ ਇੱਕ ਵਾਰ ਆ ਕੇ ਸਾਡਾ ਪ੍ਰਬੰਧ ਵੇਖ ਲਓ, ਜੇ ਆਪ ਨੂੰ ਪਸੰਦ ਨਾ ਆਵੇ ਤਦ ਵੱਖਰੀ ਗੱਲ ਹੈ। ਉਹਨਾਂ ਦੇ ਬਹੁਤ ਕਹਿਣ ਤੇ ਮੈਂ ਅੰਦਰ ਜਾ ਕੇ ਵੇਖਿਆ ਤਾਂ ਉਹਨਾਂ ਨੇ ਇੱਕ ਵੱਡੀ ਸਾਰੀ ਅਲਮਾਰੀ ਤੇ ਇੱਕ ਲੇਜ਼ਰਨੁਮਾ ਰਜਿਸਟਰ ਰੱਖਿਆ ਹੋਇਆ ਹੈ। ਉਹਨਾਂ ਮੈਨੂੰ ਸਭ ਕੁਝ ਸਮਝਾਇਆ ਕਿ ਕਿਵੇਂ ਰਿਵਾਲਵਰ ਨੂੰ ਇਸ ਰਜਿਸਟਰ ਵਿੱਚ ਦਰਜ ਕਰਕੇ ਤੁਹਾਨੂੰ ਰਸੀਦ ਦਿਆਂਗੇ ਤੇ ਰਿਵਾਲਵਰ ਉਸ ਅਲਮਾਰੀ ਵਿੱਚ ਸੇਫ ਪਿਆ ਰਹੇਗਾ, ਵਾਪਸ ਆਉਂਦੇ ਲੈ ਜਾਣਾ। ਮੈਨੂੰ ਇਸ ਤਰ੍ਹਾਂ ਖਾਸ ਇਤਰਾਜ਼ ਵੀ ਨਹੀਂ ਸੀ, ਸੋ ਸਭ ਕੁਝ ਕਰ ਕਰਾ ਕੇ ਅੰਦਰ ਚਲੇ ਗਏ। ਸਸਤੀਆਂ ਦੁਕਾਨਾਂ ਤੇ ਕੋਕਾ ਕੋਲਾ ਸ਼ਾਇਦ ਸਾਢੇ ਚਾਰ ਰੁਪਏ ਦਾ, ਫਰੂਟੀ ਵੀ ਇੰਨੇ ਕੁ ਦੀ ਹੀ ਸੀ। ਦੁੱਧ ਆਦਿ ਸਭ ਕੁਝ ਬਗੈਰ ਟੈਕਸੋਂ ਬਹੁਤ ਸਸਤਾ ਸੀ ਤੇ ਇੱਥੋਂ ਤੱਕ ਕਿ ਲੋਕ ਘਰਾਂ ਨੂੰ ਵੀ ਲਈ ਜਾਂਦੇ ਸਨ। ਰੋਟੀ ਦੀ ਛੁੱਟੀ ਦਾ ਸਮਾਂ ਸੀ ਤੇ ਤਬੂਕ ਬਣਾਉਣ ਵਾਲਾ ਕਾਰਖਾਨਾ ਬੰਦ ਸੀ। ਸਮਾਂ ਕੱਟਣ ਲਈ ਮੈਂ ਲਾਇਬ੍ਰੇਰੀ ਦੇ ਬਾਹਰ-ਬਾਹਰ ਤੁਰ ਫਿਰ ਕੇ ਸ਼ੀਸ਼ੇ ਵਿੱਚ ਲੱਗੀਆਂ ਕਿਤਾਬਾਂ ਵੇਖਣ ਲੱਗ ਪਿਆ। ਵਿਸ਼ਵ ਸਿੱਖ ਕੌਂਸਲ ਦਾ ਚੇਅਰਮੈਨ ਬਣਨ ਤੋਂ ਪਹਿਲਾਂ ਮੈਂ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਰਹਿ ਚੁੱਕਾ ਸਾਂ, ਉਹ ਵੀ ਉਹਨਾਂ ਸਾਲਾਂ ਵਿੱਚ ਜਦੋਂ ਬਾਦਲ ਦਲ ਜਾਂ ਕਿਸੇ ਹੋਰ ਅਕਾਲੀ ਦਲ ਦੀ ਕੋਈ ਹੋਂਦ ਨਹੀਂ ਸੀ। ਬਾਅਦ ਵਿੱਚ ਬਾਦਲ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਸੀਨੀਅਰ ਮੀਤ ਪ੍ਰਧਾਨ ਤੇ ਸਰਜੀਤ ਸਿੰਘ ਬਰਨਾਲੇ ਦੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਬਤੌਰ ਜਨਰਲ ਸਕੱਤਰ ਕੰਮ ਕਰਦੇ ਰਹੇ ਸਨ।
ਉਹਨਾਂ ਸਾਲਾਂ ਵਿੱਚ ਹਰ ਵੇਲੇ ਸਾਡੇ ਆਲੇ ਦੁਆਲੇ ਮੌਤ ਦਾ ਖਤਰਾ ਮੰਡਰਾਉਂਦਾ ਰਹਿੰਦਾ ਸੀ। ਸਾਡੀ ਵਰਕਿੰਗ ਕਮੇਟੀ ਦੇ ਮੈਂਬਰ ਸਰਦਾਰ ਬਲਦੇਵ ਸਿੰਘ ਘੁੰਮਣ ਪੁਲਿਸ ਕੈਪਟਨ ਦੀ ਗੋਲੀ ਨਾਲ ਮਾਰੇ ਜਾ ਚੁੱਕੇ ਸਨ। ਜਲੰਧਰ ਸ਼ਹਿਰੀ ਦੇ ਪ੍ਰਧਾਨ ਮਾਸਟਰ ਅਮਰੀਕ ਸਿੰਘ ਦੇ ਗੋਲੀ ਮਾਰੀ ਗਈ, ਪਰ ਉਹ ਬਚ ਗਏ। ਕੁਝ ਦਿਨਾਂ ਬਾਅਦ ਕਪੂਰਥਲੇ ਜ਼ਿਲ੍ਹੇ ਵਿੱਚ ਸਰਦਾਰ ਆਤਮਾ ਸਿੰਘ ਸਾਬਕਾ ਵਿਕਾਸ ਮੰਤਰੀ ਦੇ ਘਰ ਗੋਲੀ ਚਲਾ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਗੋਲੀ ਉਹਨਾਂ ਦੇ ਸਿਰ ਵਿੱਚ ਮਾਰੀ ਗਈ ਸੀ। ਉਹਨਾਂ ਨੇ ਕੁਦਰਤੀ ਹੀ ਮੂੰਹ ਉਤਾਂਹ ਨੂੰ ਚੁੱਕਿਆ ਤਾਂ ਗੋਲੀ ਜ਼ਬਾੜੇ ਨੂੰ ਚੀਰਦੀ ਹੋਈ ਲੰਘ ਗਈ। ਇਸ ਤਰ੍ਹਾਂ ਚੁਕੰਨੇ ਹੋ ਕੇ ਤੁਰਨ ਤੇ ਹਰ ਵੇਲੇ ਅੱਗਾ ਪਿੱਛਾ ਵੇਖ ਕੇ ਤੁਰਨ ਦੀ ਸਾਨੂੰ ਆਦਤ ਜਿਹੀ ਪੈ ਗਈ ਸੀ। ਮੈਨੂੰ ਇਸ ਤਰ੍ਹਾਂ ਲੱਗਾ ਜਿਵੇਂ ਕੋਈ ਮੇਰਾ ਪਿੱਛਾ ਕਰ ਰਿਹਾ ਹੋਵੇ। ਆਪਣੇ ਨਾਲ ਦੇ ਦੋ ਰਾਧਾ ਸਵਾਮੀਆਂ ਨੂੰ ਮੈਂ ਇਹ ਖਦਸ਼ਾ ਦੱਸਿਆ ਤਾਂ ਉਹ ਹੱਸ ਪਏ ਤੇ ਕਹਿਣ ਲੱਗੇ, ਨਹੀਂ ਜੀ, ਇਹ ਰੱਬ ਦਾ ਘਰ ਹੈ, ਇੱਥੇ ਇੱਦਾਂ ਦੀ ਕੋਈ ਗੱਲ ਨਹੀਂ। ਪਰ ਕੁਝ ਚਿਰ ਬਾਅਦ ਮੇਰਾ ਸ਼ੱਕ ਪੱਕਾ ਹੋ ਗਿਆ ਤਾਂ ਮੈਂ ਦੂਰ ਖਲੋਤੇ ਇੱਕ ਬੰਦੇ ਨੂੰ ਹੱਥ ਦਾ ਇਸ਼ਾਰਾ ਕਰਕੇ ਆਪਣੇ ਕੋਲ ਸੱਦਿਆ ਤੇ ਉਸ ਨੂੰ ਕਿਹਾ, ਮੈਂ ਤਾਂ ਤੁਹਾਡੇ ਬੰਦਿਆਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਅੰਦਰ ਨਹੀਂ ਜਾਂਦਾ, ਪਰ ਤੁਸਾਂ ਲੋਕਾਂ ਨੇ ਆਪ ਹੀ ਕਿਹਾ ਆਓ ਆਓ। ਹੁਣ ਇਹ ਦੱਸੋ ਭਈ ਤੁਹਾਡਾ ਕੁਝ ਚੁੱਕ ਕੇ ਲੈ ਜਾਣਾ, ਤੁਸੀਂ ਉਦੋਂ ਤੋਂ ਬਰਾਬਰ ਮੇਰਾ ਪਿੱਛਾ ਕਰ ਰਹੇ ਹੋ। ਉਸ ਬੰਦੇ ਨੇ ਦੂਰ ਦੂਰ ਖਲੋਤੇ ਚਾਰੇ ਪਾਸੇ ਦੇ ਬੰਦਿਆਂ ਨੂੰ ਵੀ ਬੁਲਾ ਲਿਆ ਤੇ ਹੱਸ ਕੇ ਮੈਨੂੰ ਕਹਿਣ ਲੱਗਾ, ਜੀ ਗੁੱਸਾ ਨਾ ਕਰੋ, ਅਸੀਂ ਨੌ ਜਣੇ ਤੁਹਾਡੀ ਹਿਫਾਜ਼ਤ ਲਈ ਡਿਊਟੀ ਤੇ ਹਾਂ, ਕਿਉਂਕਿ ਅਸਾਂ ਤੁਹਾਡਾ ਹਥਿਆਰ ਜੋ ਸੇਫ ਕਸਟਡੀ ਵਿੱਚ ਰਖਵਾ ਲਿਆ, ਹੁਣ ਤੁਹਾਡੀ ਹਿਫਾਜ਼ਤ ਦੀ ਜ਼ਿੰਮੇਵਾਰੀ ਸਾਡੀ ਬਣਦੀ ਹੈ ਨਾ। ਜਦੋਂ ਅਸਾਂ ਵੇਖਿਆ ਤੁਹਾਡਾ ਰਿਵਾਲਵਰ ਪਾਬੰਦੀਸ਼ੁਦਾ ਬੋਰ ਯਾਨੀ ਪ੍ਰੋਹਿਬਿਟਡ ਬੋਰ ਦਾ ਹੈ, ਤਾਂ ਸਾਡੇ ਚੀਫ ਸਿਕਿਉਰਿਟੀ ਕਮਾਂਡਰ ਨੇ ਛੇ ਬੰਦੇ ਹੋਰ ਡਿਊਟੀ ਤੇ ਭੇਜ ਦਿੱਤੇ, ਨਹੀਂ ਤਾਂ ਪਹਿਲਾਂ ਤਾਂ ਅਸੀਂ ਤਿੰਨ ਜਣੇ ਹੀ ਸਾਂ। ਉਹਨਾਂ ਮੈਨੂੰ ਇਹ ਵੀ ਦੱਸਿਆ ਕਿ ਰਾਜ ਕ੍ਰਿਸ਼ਨ ਬੇਦੀ, ਜਿਹੜੇ ਖੰਨੇ ਪੁਲਿਸ ਜ਼ਿਲ੍ਹੇ ਦੇ ਐਸ ਐਸ ਪੀ ਰਹਿ ਚੁੱਕੇ ਹਨ, ਰਿਟਾਇਰ ਹੋ ਕੇ ਇੱਥੇ ਚੀਫ ਸਿਕਿਉਰਿਟੀ ਕਮਾਂਡਰ ਹਨ। ਬੇਦੀ ਸਾਹਿਬ ਤਾਂ ਮੈਨੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ, ਕਿਉਂਕਿ ਜਲੰਧਰ ਉਹ ਐਸ ਪੀ ਡੀ ਸਨ ਤੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਕਈ ਵਾਰ ਫੜ ਕੇ ਲਿਆਂਦੇ ਖਾੜਕੂ ਛੁਡਾਉਣ ਲਈ ਉਹਨਾਂ ਨੂੰ ਮਿਲਣਾ ਪੈਂਦਾ ਸੀ। ਉਹਨਾਂ ਦਾ ਆਪਣਾ ਜਵਾਨ ਲੜਕਾ ਵੀ ਖਾੜਕੂਆਂ ਨੇ ਮਾਰ ਦਿੱਤਾ ਸੀ। ਇਸੇ ਲਈ ਇਸ ਤਰ੍ਹਾਂ ਦੇ ਫੱਟ ਖਾਧੇ ਅਫਸਰਾਂ ਨੂੰ ਸਰਕਾਰ ਨੇ ਚੁਣ ਚੁਣ ਕੇ ਜ਼ਿਲ੍ਹਿਆਂ ਵਿੱਚ ਲਾਇਆ ਸੀ ਤਾਂ ਕਿ ਇਹ ਖਾੜਕੂਆਂ ਨਾਲ ਦੁਸ਼ਮਣਾਂ ਵਰਗਾ ਵਿਹਾਰ ਕਰਨ, ਬਲਕਿ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਹੀ ਦੇਣ। ਬੇਦੀ ਸਾਹਿਬ ਅੰਮ੍ਰਿਤਸਰ ਜ਼ਿਲ੍ਹੇ ਦੇ ਸਰਹੱਦੀ ਪਿੰਡਾਂ ਦੇ ਹਨ ਤੇ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਦੇ ਵੰਸ਼ ਵਿੱਚੋਂ ਦੱਸਦੇ ਹਨ ਤੇ ਮੂੰਹ ਤੇ ਬਹੁਤ ਮਿੱਠੇ ਹਨ, ਪਰ ਕਹਿੰਦੇ ਹਨ ਕਿ ਸ਼ੱਕ ਵਿੱਚ ਫੜ ਕੇ ਲਿਆਂਦੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਲੱਗਿਆਂ ਉਹਨਾਂ ਨੇ ਵੀ ਘੱਟ ਨਹੀਂ ਕੀਤੀ। ਇਸੇ ਲਈ ਬਾਅਦ ਵਿੱਚ ਉਹਨਾਂ ਨੂੰ ਤਰੱਕੀ ਦੇ ਕੇ ਨਵੇਂ ਬਣੇ ਪੁਲਿਸ ਜ਼ਿਲ੍ਹੇ ਦਾ ਐਸ ਐਸ ਪੀ ਲਾ ਦਿੱਤਾ ਗਿਆ ਸੀ। ਜਦੋਂ ਅਸਾਂ ਫਿਰ ਤੁਰ ਕੇ ਸਾਰਾ ਡੇਰਾ ਵੇਖ ਲਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਜੀ ਹੁਣ ਪ੍ਰਸ਼ਾਦਾ ਛਕ ਲਓ, ਬਸ ਆਹ ਨਾਲ ਹੀ ਮੈਸ ਹੈ, ਤੁਹਾਡੇ ਖਾਣ ਵਾਸਤੇ ਪਰਚੀਆਂ ਵੀ ਆਈ ਪੀ ਵਿਭਾਗ ਵਿੱਚੋਂ ਆ ਗਈਆਂ ਹਨ। ਮੈਨੂੰ ਇਹ ਸਭ ਕੁਝ ਵੇਖ ਕੇ ਤੇ ਸੁਣ ਸੁਣ ਕੇ ਹੈਰਾਨੀ ਹੋ ਰਹੀ ਸੀ। ਹੱਦ ਹੋ ਗਈ, ਇਸ ਤਰ੍ਹਾਂ ਦੇ ਪ੍ਰੇਮ ਪੂਰਵਕ ਵਿਹਾਰ ਨਾਲ ਕੋਈ ਸਿੱਖ ਕਿਵੇਂ ਨਾ ਰਾਧਾ ਸੁਆਮੀਆਂ ਵੱਲ ਖਿੱਚਿਆ ਜਾਵੇਗਾ। ਸੁੰਦਰਤਾ ਉਹ ਜਿਹੜੀ ਸੌਂਕਣ ਵੀ ਤਾਰੀਫ ਕਰੇ। ਮੇਰਾ ਆਪਣਾ ਭਾਈਚਾਰਾ ਕਿਸੇ ਵੱਡੇ ਤੋਂ ਵੱਡੇ ਅਹੁਦੇਦਾਰ ਨੂੰ ਵੀ ਟਕੇ ਸਿਰ ਨਹੀਂ ਪੁੱਛਦਾ, ਪਰ ਇਹ ਕਿੰਨਾ ਮਾਣ ਸਤਿਕਾਰ ਦੇ ਰਹੇ ਹਨ।
ਫਿਰ ਮੈਂ ਕੰਮ ਤਾਂ ਆਪਣੇ ਆਇਆ ਹਾਂ, ਇਹਨਾਂ ਨੇ ਮੇਰੇ ਕੋਲੋਂ ਕੀ ਲੈਣਾ? ਇੱਕ ਵੱਡੇ ਸਾਰੇ ਸ਼ੈੱਡ ਵਿੱਚ ਸਟੀਲ ਦੇ ਮੇਜ਼ ਲੱਗੇ ਹੋਏ ਸਨ। ਸਜੀਆਂ ਸਜਾਈਆਂ ਥਾਲੀਆਂ ਹਰ ਬੰਦੇ ਅੱਗੇ ਆ ਜਾਂਦੀਆਂ ਹਨ। ਕਈ ਤਰ੍ਹਾਂ ਦੇ ਲੰਗਰ ਹਨ। ਸਿੱਖਾਂ ਵਾਂਗ ਲੰਗਰ ਮੁਫਤ ਨਹੀਂ, ਪੈਸੇ ਲੈ ਕੇ ਹੈ। ਥਾਲੀਆਂ ਦੇ ਹਿਸਾਬ ਨਾਲ ਪੈਸੇ ਲੈਂਦੇ ਹਨ। ਪੰਜ ਜਾਂ ਸੱਤ ਰੁਪਏ ਥਾਲੀ, ਵੀਹ ਰੁਪਏ ਕੰਟੀਨੈਂਟਲ ਫੂਡ ਦੀ ਥਾਲੀ ਹੈ। ਰੋਟੀਆਂ ਪਕਾਉਣ ਵਾਲਾ ਕੋਈ ਨਹੀਂ, ਮਸ਼ੀਨ ਨਾਲ ਰੋਟੀਆਂ ਪੱਕਦੀਆਂ ਹਨ ਤੇ ਵੱਡੇ ਵੱਡੇ ਬਿਜਲੀ ਦੇ ਪਤੀਲਿਆਂ ਵਿੱਚ ਸਬਜ਼ੀਆਂ ਬਣਦੀਆਂ ਹਨ। ਇਹ ਬੰਦ ਪਤੀਲੇ ਉਦੋਂ ਖੁੱਲ੍ਹਦੇ ਹਨ ਜਦੋਂ ਸਬਜ਼ੀ ਤਿਆਰ ਹੋ ਜਾਂਦੀ ਹੈ। ਬਣਦੀ ਚੀਜ਼ ਨੂੰ ਕਿਤੇ ਨੰਗਾ ਹੱਥ ਨਹੀਂ ਲੱਗਦਾ। ਬੜੇ ਸਾਫ਼ ਸੁਥਰੇ ਤਰੀਕੇ ਨਾਲ ਖਾਣਾ ਤਿਆਰ ਹੁੰਦਾ ਹੈ। ਇੱਕ ਚੀਜ਼ ਮੈਂ ਉਚੇਚੇ ਤੌਰ ਤੇ ਵੇਖੀ ਕਿ ਹਰ ਕੋਈ ਆਪਣੇ ਧਿਆਨ ਰੋਟੀ ਖਾਈ ਜਾਂਦਾ ਤੇ ਵਰਤਾਵੇ ਵਰਤਾਈ ਜਾਂਦੇ ਹਨ। ਮੈਨੂੰ ਉੱਥੇ ਹੀ ਕਿਸੇ ਨੇ ਦੱਸਿਆ ਕਿ ਭੰਡਾਰੇ ਦੇ ਦਿਨਾਂ ਵਿੱਚ ਦਸ ਲੱਖ ਬੰਦਾ ਥਾਲੀਆਂ, ਗਲਾਸਾਂ ਤੇ ਕੌਲੀਆਂ ਨਾਲ ਇੱਕੋ ਵਾਰ ਪੰਗਤ ਲੱਗ ਕੇ ਰੋਟੀ ਖਾ ਸਕਦਾ ਹੈ। ਵਰਤਾਰਿਆਂ ਦਾ ਨੈਟਵਰਕ ਇੰਨਾ ਮਿਣਿਆ ਤੁਣਿਆ ਤੇ ਵਿਗਿਆਨਕ ਢੰਗ ਨਾਲ ਚੱਲਦਾ ਹੈ ਕਿ ਲੋਕ ਦੰਗ ਰਹਿ ਜਾਂਦੇ ਹਨ। ਜਿੱਧਰ ਲੋੜ ਹੋਵੇ ਵਰਤਾਵਿਆਂ ਨੂੰ ਉੱਧਰ ਜਾਣ ਦਾ ਹੁਕਮ ਹੋ ਜਾਂਦਾ ਤੇ ਇਸ ਤਰ੍ਹਾਂ ਹਰ ਬੰਦੇ ਦੀ ਲੋੜ ਪੂਰੀ ਹੋ ਜਾਂਦੀ ਹੈ। ਵੈਸੇ ਪੈਸਿਆਂ ਤੋਂ ਬਿਨਾਂ ਮੁਫਤ ਦਾ ਲੰਗਰ ਵੀ ਹੈ ਜੋ ਕੋਈ ਵੀ ਖਾ ਸਕਦਾ ਹੈ, ਪਰ ਜ਼ਮੀਨ ਤੇ ਬਹਿਣਾ ਪੈਂਦਾ। ਲੋਕ ਰੋਟੀ ਖਾ ਕੇ ਆਪਣੇ ਭਾਂਡੇ ਆਪ ਧੋਣ ਵਾਲੇ ਥਾਂ ਤੇ ਰੱਖ ਕੇ ਆਉਂਦੇ ਹਨ। ਭਾਂਡਾ ਰੱਖਣ ਵੇਲੇ ਮਾੜੀ ਜਿਹੀ ਵੀ ਆਵਾਜ਼ ਨਹੀਂ ਆਉਂਦੀ। ਕਿਸੇ ਭਾਂਡੇ ਨੂੰ ਕਿਤੇ ਚਿੱਬ ਨਹੀਂ ਪਿਆ ਹੋਇਆ, ਨਾ ਹੀ ਕਿਸੇ ਦਾ ਕੋਈ ਕੰਡਾ ਵਿੰਗਾ। ਪਰ ਦੂਜੇ ਪਾਸੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੰਗਰ ਦੇ ਭਾਂਡੇ, ਕੌਲੇ ਤੇ ਗਲਾਸ, ਥਾਲੀਆਂ ਵਿੰਗ ਤੜਿੰਗੀਆਂ ਤੇ ਚਿੱਬ ਪਏ ਹੋਏ ਹਨ। ਰਾਧਾ ਸੁਆਮੀ ਆਰਾਮ ਨਾਲ ਭਾਂਡਾ ਜ਼ਮੀਨ ਤੇ ਰੱਖਦੇ ਹਨ ਤੇ ਸਾਡੇ ਇੱਥੇ ਸਿਰੋਂ ਹੀ ਸੁੱਟ ਦਿੰਦੇ ਹਨ। ਭਾਂਡੇ ਵਿੰਗੇ ਨਾ ਹੋਣ ਤਾਂ ਹੋਰ ਕੀ ਹੋਵੇ। ਲੰਗਰ ਪਕਾਉਣ ਦਾ ਪ੍ਰਬੰਧ ਵੀ ਸਾਫ਼ ਸੁਥਰਾ ਨਹੀਂ। ਪਕਾਉਣ ਵਾਲਿਆਂ ਦਾ ਪਸੀਨਾ ਚੋਂਦਾ ਤੇ ਆਟਾ ਪੈਰਾਂ ਨੂੰ ਲੱਗਦਾ ਰਹਿੰਦਾ। ਕੁਝ ਰੋਟੀਆਂ ਕੱਚੀਆਂ, ਕੁਝ ਪੱਕੀਆਂ, ਕੁਝ ਸੜੀਆਂ ਹੋਈਆਂ। ਦਾਲ ਕਦੇ ਪਤਲੀ, ਕਦੇ ਪਿੰਨੇ ਵਰਗੀ ਸੰਘਣੀ। ਇਸ ਨੂੰ ਲੰਗਰ ਛਕਾਉਣ ਦਾ ਕੋਈ ਚੰਗਾ ਤਰੀਕਾ ਨਹੀਂ ਕਿਹਾ ਜਾ ਸਕਦਾ। ਚਲੋ ਜੇ ਉੱਥੇ ਪੰਜ ਜਾਂ ਸੱਤ ਰੁਪਏ ਥਾਲੀ ਲੈਂਦੇ ਹਨ ਤਾਂ ਬੋਲਦੇ ਵੀ ਤਾਂ ਤਮੀਜ਼ ਨਾਲ ਹਨ, ਜੀ ਜੀ ਕਰਦੇ ਫਿਰਦੇ ਹਨ। ਇੱਥੇ ਫੁਲਕਾ ਹੱਥਾਂ ਉੱਤੇ ਇੱਦਾਂ ਉੱਤੋਂ ਸੁੱਟਦੇ ਹਨ ਜਿਵੇਂ ਕੁੱਤੇ ਨੂੰ ਸੁੱਟੀਦਾ। ਜਦੋਂ ਮੈਂ ਜੇਲ੍ਹ ਵਿੱਚ ਸੀ ਤੇ ਅਸੀਂ ਵਾਰਡ ਵਿੱਚ ਰੋਟੀ, ਭਾਵ ਬੀ ਕਲਾਸ, ਬਣਾਉਂਦੇ ਤਾਂ ਵਾਰਡਨਾਂ ਨੂੰ ਵੀ ਛਕਣ ਲਈ ਕਹਿੰਦੇ, ਸਾਡੇ ਦੋ ਕੁ ਅੰਮ੍ਰਿਤਸਰੀਏ ਭਾਊ ਅੰਮ੍ਰਿਤਸਰ ਗੁਰਦੁਆਰੇ ਦੇ ਗਿੱਝੇ ਹੋਏ ਰੋਟੀ ਉੱਤੋਂ ਹੀ ਸੁੱਟ ਦਿਆ ਕਰਨ। ਕਈ ਵਾਰ ਤੇ ਵਿਚਾਰੇ ਵਾਰਡਨਾਂ ਦੇ ਹੱਥੋਂ ਰੋਟੀ ਡਿੱਗ ਪਿਆ ਕਰੇ। ਜਦੋਂ ਅਸਾਂ ਇੱਦਾਂ ਸੁੱਟਣ ਵਾਲੇ ਵਰਤਾਵਿਆਂ ਨੂੰ ਕਹਿਣਾ ਕਿ ਰੋਟੀ ਜ਼ਰਾ ਆਰਾਮ ਨਾਲ ਥੱਲੇ ਹੋ ਕੇ ਹੱਥਾਂ ਤੇ ਰੱਖ ਦਿਆ ਕਰੋ, ਤਾਂ ਉਹਨਾਂ ਕਹਿਣਾ ਰੋਟੀ ਵਰਤਾਉਂਦੇ ਵਰਤਾਉਂਦੇ ਸਾਰਾ ਟੋਕਰਾ ਹੀ ਜੂਠਾ ਕਰ ਦਈਏ। ਗਲਾਸਾਂ ਵਿੱਚ ਪਾਣੀ ਵੀ ਇਸੇ ਤਰ੍ਹਾਂ ਉੱਤੋਂ ਧਾਰ ਬੰਨ੍ਹ ਕੇ ਪਾਉਂਦੇ ਸਨ। ਇਸ ਤਰ੍ਹਾਂ ਦੀ ਜੂਠ ਦਾ ਭਰਮੀ ਕੀੜਾ ਬ੍ਰਾਹਮਣ ਦਾ ਛੱਡਿਆ ਹੋਇਆ ਹੈ। ਬ੍ਰਾਹਮਣੀ ਜੂਠ, ਮਿੱਠ ਤੇ ਇੱਥੋਂ ਤੱਕ ਕਿ ਨੀਵੀਂ ਜਾਤ ਦੇ ਪਰਛਾਵੇਂ ਦਾ ਵੀ ਪਰਹੇਜ਼ ਕਰਦਾ ਹੈ। ਇਹ ਕੀੜਾ ਹੌਲੀ-ਹੌਲੀ ਸਿੱਖੀ ਵਿੱਚ ਵੀ ਸ਼ਾਮਲ ਹੋ ਗਿਆ। ਵਾਰਡਨਾਂ ਨੇ ਕੁਝ ਦਿਨ ਹੀ ਰੋਟੀ ਖਾਧੀ, ਫਿਰ ਸਿਰ ਫੇਰ ਦਿਆ ਕਰਨ। ਅਸੀਂ ਉਹਨਾਂ ਨੂੰ ਬਥੇਰਾ ਸਮਝਾਉਂਦੇ ਕਿ ਸਾਡੇ ਹੱਥਾਂ ਤੇ ਵੀ ਇਹ ਇੱਦਾਂ ਹੀ ਸੁੱਟਦੇ ਆ, ਪਰ ਉਹਨਾਂ ਦਾ ਐਸਾ ਜੀ ਖੱਟਾ ਹੋਇਆ ਕਿ ਉਹ ਕਦੇ ਘੱਟ ਹੀ ਰੋਟੀ ਖਾਣ ਲਈ ਮੰਨਦੇ।
ਰੋਟੀ ਖਾਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਾਰਖਾਨਾ ਵਿਖਾਇਆ, ਜਿੱਥੇ ਸਭ ਕੁਝ ਤਿਆਰ ਹੁੰਦਾ ਹੈ। ਤੰਬੂਕ ਬਣਾਉਣ ਵਾਲੀ ਮਸ਼ੀਨ ਦੀ ਸਾਰੀ ਵਰਕਿੰਗ ਮਸ਼ੀਨ ਚਲਾ ਕੇ ਸਮਝਾਈ, ਕਿੰਨੇ ਸੀਮੈਂਟ, ਬਜਰੀ ਤੇ ਰੇਤ ਨਾਲ ਕਿੰਨੇ ਬਲਾਕ ਬਣਦੇ ਹਨ ਤੇ ਇੱਕ ਬਲਾਕ ਕਿੰਨੇ ਦਾ ਬਣਦਾ, ਸਭ ਦੱਸਿਆ। ਉੱਥੇ ਪ੍ਰਸ਼ਾਦ ਲਈ ਫੁੱਲੀਆਂ ਭੁੰਨਣ ਲਈ ਵੀ ਉਹਨਾਂ ਆਪਣੀ ਹੀ ਭੱਠੀ ਲਾਈ ਹੋਈ ਹੈ। ਕਾਰਖਾਨੇ ਵਿੱਚ ਸੀਮੈਂਟ ਦੀਆਂ ਸਿੱਧੀਆਂ ਤੇ ਗੋਲ ਚਾਦਰਾਂ ਵੀ ਬਣਦੀਆਂ ਹਨ, ਪਿੱਲਰ, ਜਾਲੀਆਂ, ਗੱਲ ਕੀ ਹਰ ਕੰਮ ਉੱਥੇ ਜੰਗੀ ਪੱਧਰ ਤੇ ਹੋ ਰਿਹਾ ਹੈ। ਉਹਨਾਂ ਨੇ ਮੈਨੂੰ ਦੱਸਿਆ ਕਿ ਜਿੱਥੇ ਇੱਕ ਲੱਖ ਬੰਦੇ ਦੇ ਇਕੱਠੇ ਹੋਣ ਦਾ ਅਨੁਮਾਨ ਹੋਵੇ, ਉੱਥੇ ਅਸੀਂ ਚਾਰ ਸੌ ਟੱਟੀਆਂ ਬਣਾਉਂਦੇ ਹਾਂ। ਪਿਸ਼ਾਬ ਕਰਨ ਵਾਸਤੇ ਪ੍ਰਬੰਧ ਇਸ ਤੋਂ ਵੱਖਰਾ ਹੁੰਦਾ ਤਾਂ ਕਿ ਕਿਸੇ ਨੂੰ ਇੱਕ ਮਿੰਟ ਵੀ ਬਾਹਰ ਨਾ ਖਲੋਣਾ ਪਵੇ ਤੇ ਇੱਕ ਲੱਖ ਬੰਦੇ ਦੇ ਪ੍ਰਵਚਨ ਸੁਣਨ ਆਦਿ ਦਾ ਪ੍ਰਬੰਧ ਛੇ ਦਿਨਾਂ ਵਿੱਚ ਰੰਗ ਰੋਗਨ ਕਰਕੇ ਬਿਲਕੁਲ ਮੁਕੰਮਲ ਕਰ ਦਿੰਦੇ ਹਾਂ। ਟਰੱਕ ਤੇ ਬੁਲਡੋਜ਼ਰ ਵਗੈਰਾ ਸਾਡੇ ਆਪਣੇ ਹਨ। ਫਿਟਿੰਗ ਦਾ ਕੰਮ ਸੇਵਾਦਾਰ ਬਗੈਰ ਕਿਸੇ ਮਿਹਨਤ ਲਈ ਤੋਂ ਮੁਫਤ ਹੀ ਕਰਦੇ ਹਨ। ਜਿੱਥੇ ਇਕੱਠ ਹੋਵੇ ਉੱਥੇ ਵਕਤੀ ਹਸਪਤਾਲ ਵੀ ਬਣਾਇਆ ਜਾਂਦਾ ਹੈ। ਡਾਕਟਰ, ਨਰਸਾਂ ਸਭ ਮੁਫਤ ਦੀ ਸੇਵਾ ਕਰਨ ਵਾਲੇ ਹੁੰਦੇ ਨੇ। ਬਿਜਲੀ ਦੇ ਮਾਹਰ ਤੇ ਹੋਰ ਤਕਨੀਕੀ ਕੰਮ ਸਭ ਸੇਵਾ ਯਾਨੀ ਰਿਸ਼ਵਤ ਤੇ ਆਧਾਰਿਤ ਹੈ। ਦੂਜੇ ਪਾਸੇ ਸਿੱਖ ਧਰਮ ਸਥਾਨਾਂ ਦੀ ਗੱਲ ਲੈ ਲਓ, ਕਾਰ ਸੇਵਾ ਸ਼੍ਰੋਮਣੀ ਕਮੇਟੀ ਪੈਸੇ ਲੈ ਕੇ ਦਿੰਦੀ ਹੈ। ਜਿਸ ਕਾਰ ਸੇਵਾ ਵਾਲੇ ਸਾਧ ਨੂੰ ਸੇਵਾ ਮਿਲਦੀ ਹੈ, ਉਹ ਲਾਗੇ ਲਾਗੇ ਦੇ ਪਿੰਡਾਂ ਦਾ ਜੀਣਾ ਹਰਾਮ ਕਰ ਦਿੰਦਾ ਹੈ। ਜੀਪਾਂ ਦੇ ਕੇ ਦੁੱਧ ਇਕੱਠਾ ਕਰਨ ਭੇਜਦਾ ਹੈ। ਕਦੇ ਪੱਕਾ ਪਕਾਇਆ ਲੰਗਰ ਤੇ ਕਦੇ ਲੈਂਟਰ ਪਾਉਣ ਲਈ ਨਾਸਾਂ ਵਿੱਚ ਧੂੰਆਂ ਦੇ ਕੇ ਮੁਫਤ ਦੇ ਕਿਰਤੀ ਇਕੱਠੇ ਕਰਦਾ ਹੈ। ਕਾਰ ਸੇਵਾ ਕਰਦਿਆਂ ਕਰਦਿਆਂ ਸਾਧ ਉਹ ਗੰਦ ਘੋਲਦਾ ਜਿਹੜਾ ਰਹੇ ਰੱਬ ਦਾ ਨਾਂ। ਰਾਧਾ ਸੁਆਮੀਆਂ ਨੇ ਕਿਤਾਬਾਂ ਤਾਂ ਸੈਂਕੜਿਆਂ ਦੇ ਹਿਸਾਬ ਨਾਲ ਲਿਖੀਆਂ ਹਨ, ਪਰ ਗੁਰੂ ਗ੍ਰੰਥ ਸਾਹਿਬ ਵਾਂਗ ਕੋਈ ਗ੍ਰੰਥ ਤਿਆਰ ਨਹੀਂ ਕੀਤਾ। ਡੇਰੇ ਦੇ ਨਾਲ ਹੀ major general, brigadier, I G police, engineer, doctor ਤੇ ਹੋਰ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋ ਚੁੱਕੇ ਅਫਸਰਾਂ ਦੇ ਆਪੋ ਆਪਣੇ ਛੋਟੇ-ਛੋਟੇ ਬੰਗਲੇ ਹਨ। ਹਰ ਗੱਡੀ ਬਿਆਸ ਰੇਲਵੇ ਸਟੇਸ਼ਨ ਤੇ ਰੁਕ ਕੇ ਆਉਂਦੀ ਤੇ ਜਾਂਦੀ ਹੈ। ਹੁਣ ਬਿਆਸ ਏਅਰਪੋਰਟ ਬਣਾਉਣ ਦੀ ਤਿਆਰੀ ਵੀ ਹੋ ਰਹੀ ਹੈ ਤਾਂ ਕਿ ਵਿਦੇਸ਼ਾਂ ਤੋਂ ਰਾਧਾ ਸੁਆਮੀ ਜਹਾਜ਼ ਰਾਹੀਂ ਭੰਡਾਰੇ ਤੇ ਆਇਆ ਕਰਨ। ਇਹੋ ਜਿਹੇ ਕੁਝ ਕਾਰਨ ਹਨ ਜਿਨ੍ਹਾਂ ਕਰਕੇ ਸਿੱਖ ਧਰਮ ਵਿੱਚ ਲੋਕਾਂ ਦੀ ਦਿਲਚਸਪੀ ਘਟਦੀ ਜਾਂਦੀ ਹੈ ਤੇ ਰਾਧਾ ਸੁਆਮੀ, ਨਿਰੰਕਾਰੀ ਤੇ ਇਸ ਤਰ੍ਹਾਂ ਦੇ ਹੋਰ ਧਰਮਾਂ ਵਿੱਚ ਵੱਧਦੀ ਜਾਂਦੀ ਹੈ। ਸਿੱਖਾਂ ਵਿੱਚ ਅੱਗੇ ਵਾਲਾ ਉਤਸ਼ਾਹ ਹੈ ਹੀ ਨਹੀਂ। ਅੱਗੇ ਸਿੱਖ ਜਦੋਂ ਵੀ ਕਦੇ ਅੰਮ੍ਰਿਤਸਰ ਜਾਂਦੇ ਤਾਂ ਦਰਬਾਰ ਸਾਹਿਬ ਇਸ਼ਨਾਨ ਜ਼ਰੂਰ ਕਰਦੇ। ਹੁਣ ਵੇਖੀਦਾ ਕਿ ਕੋਈ ਵਿਰਲਾ ਇਸ਼ਨਾਨ ਕਰ ਰਿਹਾ ਹੁੰਦਾ ਹੈ। ਕਿੱਥੇ ਇੱਕ ਲੱਖ ਬੰਦੇ ਵਾਸਤੇ ਚਾਰ ਸੌ ਟੱਟੀ ਦਾ ਪ੍ਰਬੰਧ ਤੇ ਕਿੱਥੇ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਵਾਲੀ ਕਈ ਲੱਖ ਸੰਗਤ ਵਾਸਤੇ ਇੱਕ ਨਿੱਕਾ ਜਿਹਾ ਪਿਸ਼ਾਬ ਘਰ, ਜਿੱਥੇ ਮਸਾਂ ਛੇ ਸੱਤ ਆਦਮੀ ਹੀ ਜਾ ਸਕਦੇ ਹਨ। ਇੱਕ ਗੱਲ ਸਿੱਖ ਧਰਮ ਵਿੱਚ ਬੜੀ ਅਜੀਬ ਹੈ। ਜੇ ਕੁਦਰਤੀ ਜ਼ਰੂਰਤ ਯਾਨੀ ਟੱਟੀ ਪਿਸ਼ਾਬ ਦੀ ਸਹੂਲਤ ਨਾ ਬਣਾਉਣ ਬਾਰੇ ਪੁੱਛੋ ਤਾਂ ਕਹਿੰਦੇ ਹਨ ਦਰਬਾਰ ਸਾਹਿਬ ਦੇ ਅੰਦਰ ਟੱਟੀ ਖਾਨੇ ਬਣਾ ਕੇ ਗੰਦ ਪਾਉਣਾ। ਪਰ ਦੂਜੇ ਪਾਸੇ ਕਿਸੇ ਵੀ ਡਾਕਟਰ ਨੂੰ ਪੁੱਛ ਲਓ, ਉਹ ਕਹੇਗਾ ਕਿ ਕਰੀਬ-ਕਰੀਬ ਅੱਠ ਸੌ ਗ੍ਰਾਮ ਗੰਦ ਹਰ ਵੇਲੇ ਬੰਦੇ ਦੇ ਪੇਟ ਵਿੱਚ ਰਹਿੰਦਾ ਹੈ। ਜੇ ਇਹ ਗੰਦ ਕਿਸੇ ਵਜ੍ਹਾ ਕਰਕੇ ਹੈਜੇ ਆਦਿ ਦੀ ਬਿਮਾਰੀ ਕਾਰਨ ਪੇਟ ਵਿੱਚੋਂ ਨਿਕਲ ਜਾਵੇ ਤਾਂ ਬੰਦਾ ਮਰ ਜਾਂਦਾ ਹੈ। ਇਸੇ ਕਰਕੇ ਟੱਟੀਆਂ ਲੱਗਣ ਦੀ ਬਿਮਾਰੀ ਨੂੰ ਗੰਭੀਰ ਮਿਥਿਆ ਗਿਆ ਹੈ।
ਅੱਠ ਸੌ ਗ੍ਰਾਮ ਗੰਦ ਢਿੱਡ ਵਿੱਚ ਲੈ ਕੇ ਤਾਂ ਬੰਦਾ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਮੱਥਾ ਵੀ ਟੇਕਦਾ ਤੇ ਮਹਾਰਾਜ ਦੇ ਤਾਬਿਆ ਵੀ ਬੈਠਦਾ, ਪਰ ਪਰਕਰਮਾ ਵਿੱਚ ਲੋਕਾਂ ਨੂੰ ਇਹ ਸਹੂਲਤ ਨਾ ਦੇਣੀ ਸਮਝ ਨਹੀਂ ਆਉਂਦੀ ਕਿੱਧਰ ਦੀ ਦਲੀਲ ਹੈ। ਅੱਜ ਕੱਲ੍ਹ ਤਾਂ ਗੁਸਲਖਾਨਿਆਂ ਦੇ ਐਸੇ ਐਸੇ ਵਧੀਆ ਸੰਦ ਆ ਗਏ ਹਨ ਕਿ ਬੰਦਾ ਜਦੋਂ ਵੀ ਹਾਜਤ ਤੋਂ ਵਿਹਲਾ ਹੋ ਕੇ ਪਿੱਛੇ ਹਟਦਾ ਤਾਂ ਉਸੇ ਵੇਲੇ ਹੀ ਪਾਣੀ ਆਪਣੇ ਆਪ ਚੱਲ ਪੈਂਦਾ। ਬਦਬੂ ਵਗੈਰਾ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਜੇ ਪਰਕਰਮਾ ਵਿੱਚ ਕਿਸੇ ਛੋਟੇ ਬੱਚੇ ਨੂੰ ਪਿਸ਼ਾਬ ਜਾਂ ਟੱਟੀ ਆ ਜਾਵੇ ਤਾਂ ਉਹਦਾ ਮਾਂ ਪਿਓ ਉਹਨੂੰ ਲੈ ਕੇ ਕਿੱਧਰ ਨੂੰ ਭੱਜੇ। ਮੈਨੂੰ ਇੱਕ ਖਾੜਕੂ ਸਿੰਘ ਦੀ ਗੱਲ ਯਾਦ ਆਈ। ਭਾਈ ਰਮਿੰਦਰ ਸਿੰਘ ਟੈਣੀ, ਜਿਹੜੇ ਅਕਾਲੀ ਦਲ ਜਲੰਧਰ ਸ਼ਹਿਰੀ ਦੇ ਉਸ ਵੇਲੇ ਪ੍ਰਧਾਨ ਮਾਸਟਰ ਅਮਰੀਕ ਸਿੰਘ ਦੇ ਬੇਟੇ ਸਨ, ਨੇ ਬਹੁਤ ਹੀ ਬੇਦਾਗ ਤੇ ਵਧੀਆ ਖਾੜਕੂ ਜੀਵਨ ਗੁਜ਼ਾਰਿਆ। ਪੁਲਿਸ ਵਾਲੇ ਵੀ ਉਹਨਾਂ ਦੀ ਇੱਜ਼ਤ ਕਰਦੇ ਸਨ ਕਿਉਂਕਿ ਹਵਾਲਾਤ ਵਿੱਚ ਉਹ ਹਰ ਵੇਲੇ ਪਾਠ ਕਰਦੇ ਰਹਿੰਦੇ ਸਨ ਤੇ ਬਾਅਦ ਵਿੱਚ ਖੰਨਾ ਨੇੜੇ ਆਪਣੀ ਪਤਨੀ, ਜਿਸ ਦੇ ਪੇਟ ਵਿੱਚ ਬੱਚਾ ਵੀ ਸੀ, ਸਮੇਤ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋ ਗਏ ਸਨ। ਇਹ ਭਾਣਾ ਵਾਪਰਨ ਤੇ ਜਦੋਂ ਮੈਂ ਅਫਸੋਸ ਕਰਨ ਮਾਸਟਰ ਜੀ ਦੇ ਘਰ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਟੈਣੀ ਨੇ ਕਿਹਾ ਸੀ ਕਿ ਇਸ ਕਮਰੇ ਵਿੱਚ ਫਰਸ਼ ਥੱਲੇ ਸੀਵਰੇਜ ਦੇ ਪਾਈਪ ਨਾ ਪਾਇਓ, ਕਿਉਂਕਿ ਜੇ ਕਦੇ ਮੈਂ ਇੱਥੇ ਆਵਾਂ ਤਾਂ ਬੈਠ ਕੇ ਭਜਨ ਬੰਦਗੀ ਕਰਨੀ ਹੁੰਦੀ ਹੈ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿਉਂਕਿ ਰਮਿੰਦਰ ਸਿੰਘ ਟੈਣੀ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ ਤੇ ਇੱਕ ਨਿੱਜੀ ਕਾਲਜ ਚਲਾਉਂਦਾ ਸੀ, ਜਿਸ ਵਿੱਚ ਸਾਇੰਸ ਦੀਆਂ ਵੀ ਸ਼ਾਇਦ ਕਲਾਸਾਂ ਲੱਗਦੀਆਂ ਸਨ। ਪਾਈਪ ਤੇ ਜ਼ਮੀਨ ਦੇ ਥੱਲੇ ਪੈਣੇ ਸਨ, ਉੱਪਰ ਢਾਈ ਤਿੰਨ ਇੰਚ ਮੋਟੀ ਕੰਕਰੀਟ ਦੀ ਫਰਸ਼ ਪੈਣੀ ਸੀ, ਪਰ ਫਿਰ ਵੀ ਥੱਲੇ ਪਾਈਪ ਨਾ ਪਾਉਣ ਦੀ ਹਦਾਇਤ ਸੀ। ਦਮਦਮੀ ਟਕਸਾਲ ਚੌਕ ਮਹਿਤਾ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਡੇਰੇ ਦੇ ਸਿੰਘਾਂ ਦੇ ਰਹਿਣ ਲਈ ਕਮਰੇ ਬਣੇ ਹੋਏ ਹਨ। ਗੁਰਦੁਆਰਾ ਸਾਹਿਬ ਦਾ ਖੁੱਲ੍ਹਾ ਅਹਾਤਾ ਕਈ ਏਕੜ ਜ਼ਮੀਨ ਵਿੱਚ ਹੈ। ਰਿਹਾਇਸ਼ ਵਾਲੇ ਕਮਰੇ ਅਹਾਤੇ ਦੇ ਇੱਕ ਬੰਨੇ ਬਣੇ ਹੋਏ ਹਨ ਤੇ ਬਾਥਰੂਮ ਅਹਾਤੇ ਦੇ ਦੂਜੇ ਬੰਨੇ। ਜੇ ਕਿਸੇ ਨਵੀਂ ਬਣੀ ਇਮਾਰਤ ਚੰਡੀਗੜ੍ਹ, ਯਾਨੀ ਚੰਡੀਗੜ੍ਹ ਲੰਗਰ ਵਾਲੇ ਹਾਲ ਦੇ ਉੱਪਰ ਬਣੀ ਇਮਾਰਤ ਨੂੰ ਕਹਿੰਦੇ ਹਨ, ਤੇ ਉਸ ਦੀ ਨਾਲ ਵਾਲੀ ਇਮਾਰਤ ਵਿੱਚ ਰਹਿੰਦੇ ਬੰਦੇ ਨੂੰ ਹਾਜਤ ਹੋ ਜਾਵੇ ਤਾਂ ਮੈਂ ਨਹੀਂ ਸਮਝਦਾ ਕਿ ਉਹ ਅਹਾਤੇ ਦੇ ਦੂਜੇ ਬੰਨੇ ਬਣੇ ਬਾਥਰੂਮ ਤੱਕ ਪਹੁੰਚ ਸਕੇ। ਜੇ ਹੁਣ ਵੀ ਉਸ ਇਮਾਰਤ ਵਿੱਚ ਕਿਸੇ ਬਾਹਰੋਂ ਗਏ ਵਿਅਕਤੀ ਨੂੰ ਪਿਸ਼ਾਬ ਆ ਜਾਵੇ ਤਾਂ ਉੱਥੇ ਰਹਿਣ ਵਾਲੇ ਸਿੰਘ ਕਹਿੰਦੇ ਹਨ ਕਿ ਆਰੇ ਵਾਲੇ ਬੰਨੇ ਪਿੱਛੇ ਜਾ ਕੇ ਕਰ ਆਓ। ਕੀ ਇਸ ਨਾਲੋਂ ਇਹ ਚੰਗਾ ਨਹੀਂ ਸੀ ਕਿ ਹਰ ਕਮਰੇ ਨਾਲ ਸੰਬੰਧਿਤ ਇੱਕ ਬਾਥਰੂਮ ਹੁੰਦਾ? ਪਰ ਸਵੱਛਤਾ ਤੇ ਬ੍ਰਾਹਮਣ ਦੀ ਸੁੱਚ ਨੇ ਇਹ ਹੋਣ ਨਹੀਂ ਦਿੱਤਾ। ਲੋਕ ਸਮੇਂ ਦੇ ਨਾਲ-ਨਾਲ ਅਗਾਂਹ ਨੂੰ ਜਾਂਦੇ ਹਨ, ਪਰ ਸਿੱਖ ਦਿਨੋਂ ਦਿਨ ਸੋਲ੍ਹਵੀਂ ਸਦੀ ਵੱਲ ਨੂੰ ਜਾ ਰਹੇ ਹਨ। ਇਸੇ ਕਰਕੇ ਇਹ ਉੱਥੇ ਪਹੁੰਚ ਚੱਲੇ ਹਨ ਜਿੱਥੋਂ ਤੁਰੇ ਸੀ। ਬ੍ਰਾਹਮਣਵਾਦ ਦਾ ਦੰਦਨਾਉਂਦਾ ਅਜਗਰ ਇਹਨਾਂ ਨੂੰ ਨਿਗਲ ਚੱਲਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।